ਮੇਰੀ ਜ਼ਿੰਦਗੀ 'ਚ ਬਸ ਦੋ ਚੰਗੇ ਪਾਤਰ ਨੇ, ਮੇਰੀ ਮਾਂ ਤੇ ਮੇਰਾ ਪਤੀ, ਜਿਨ੍ਹਾਂ ਨੇ ਅੱਜ ਤੱਕ ਮੈਨੂੰ ਸਹੀ ਸਲਾਹ ਹੀ ਦਿੱਤੀ। ਇਹ ਹੱਡਬੀਤੀ ਸਾਂਝੀ ਕਰ ਰਹੀ ਹਾਂ। ਜਦੋਂ ਮੇਰਾ ਵਿਆਹ ਹੋਇਆ, ਮੇਰੀ ਉਮਰ ਵੀਹ ਸਾਲ ਦੀ ਸੀ। ਮੇਰਾ ਕਾਲਜ ਪੜ੍ਹਦੀ ਦਾ ਵਿਆਹ ਕਰ ਦਿੱਤਾ। ਮੈਂ ਬਹੁਤ ਖੁਸ਼ ਸੀ, ਪਰ ਹੌਲੀ-ਹੌਲੀ ਇਹ ਖੁਸ਼ੀ ਘਟਦੀ ਗਈ, ਜਦੋਂ ਮੇਰੇ ਸੱਸ ਸਹੁਰੇ ਨੇ ਆਪਣਾ ਰੋਹਬ ਪਾਉਣਾ ਮੇਰੇ ਤੇ ਸ਼ੁਰੂ ਕਰ ਦਿੱਤਾ। ਮੈਂ ਉਹਨਾਂ ਨਾਲ ਹਮੇਸ਼ਾ ਚੰਗਾ ਬੋਲਦੀ, ਉਹ ਵੀ ਚੰਗਾ ਬੋਲਦੇ, ਪਰ ਗੱਲ ਲਾ ਕੇ ਕਰਦੇ। ਹਮੇਸ਼ਾ ਆਪਣੀ ਪਸੰਦ ਦਾ ਖਾਣਾ ਮੇਰੇ ਤੋਂ ਬਣਾਉਂਦੇ। ਮੇਰੀ ਕੋਈ ਮਰਜ਼ੀ ਨਹੀਂ ਸੀ। ਮੇਰਾ ਪਤੀ ਵਾਪਸ ਬਾਹਰ ਚਲਾ ਗਿਆ ਸੀ। ਜਦ ਮੈਂ ਉਸ ਨੂੰ ਇਹ ਗੱਲਾਂ ਦੱਸਦੀ ਤਾਂ ਉਸਨੇ ਮੈਨੂੰ ਹੌਸਲਾ ਦੇ ਦੇਣਾ, ਕੋਈ ਨਾ, ਤੈਨੂੰ ਮੈਂ ਛੇਤੀ ਇੱਥੇ ਬੁਲਾ ਲੈਨਾ। ਮੇਰੀ ਮਾਂ ਨੇ ਵੀ ਇਹੀ ਕਹਿਣਾ ਕਿ ਬਸ ਹੌਸਲਾ ਰੱਖ। ਵਿਆਹ ਤੋਂ ਬਾਅਦ ਮੇਰੇ ਨਾਲ ਲੱਗਦਾ ਬੱਚਾ ਹੋਣ ਵਾਲਾ ਹੋ ਗਿਆ। ਸਿਹਤ ਬਹੁਤ ਖਰਾਬ ਰਹਿਣ ਲੱਗ ਪਈ। ਮੈਂ ਜ਼ਿਆਦਾ ਸਮਾਂ ਆਪਣੇ ਪੇਕੇ ਘਰ ਹੀ ਰਹਿੰਦੀ, ਕਿਉਂਕਿ ਮੇਰੀ ਸੱਸ ਨੇ ਮੈਨੂੰ ਕਹਿਣਾ ਕਿ ਮੇਰੇ ਤੋਂ ਆਪਣਾ ਖਾਣਾ ਨਹੀਂ ਬਣਦਾ, ਤੇਰਾ ਕਿੱਥੋਂ ਬਣਾ ਦੇਵਾਂ। ਮਾਵਾਂ ਠੰਡੀਆਂ ਛਾਵਾਂ। ਮੇਰੀ ਮਾਂ ਮੇਰੀਆਂ ਨੌ ਮਹੀਨੇ ਉਲਟੀਆਂ ਸਾਫ਼ ਕਰਦੀ ਰਹੀ। ਮੈਂ ਮੰਜੇ ਤੋਂ ਹਿੱਲ ਨਹੀਂ ਸੀ ਪਾਉਂਦੀ, ਪਰ ਮੇਰੀ ਮਾਂ ਨੇ ਤੇ ਮੇਰੇ ਪਤੀ ਨੇ ਕਦੇ ਮੇਰਾ ਸਾਥ ਨਹੀਂ ਸੀ ਛੱਡਿਆ। ਮੇਰੇ ਬੱਚਾ ਅਕਤੂਬਰ 'ਚ ਹੋਣਾ ਸੀ। ਮੇਰੀ ਮਾਂ ਨੇ ਮੇਰੀ ਸੱਸ ਨੂੰ ਫੋਨ ਕਰਕੇ ਕਿਹਾ ਕਿ ਤੁਸੀਂ ਜੋਤ ਨੂੰ ਲੈ ਜਾਓ, ਅਸੀਂ ਸੱਤਵੇਂ ਮਹੀਨੇ ਸ਼ਗਨ ਕਰਕੇ ਜੋਤ ਨੂੰ ਲੈ ਜਾਵਾਂਗੇ। ਪਰ ਮੇਰੀ ਸੱਸ ਕਹਿੰਦੀ, ਅਸੀਂ ਬਸ ਪੰਦਰਾਂ ਦਿਨ ਲੈ ਕੇ ਜਾਣੀ ਹੈ, ਸਾਉਣ ਮਹੀਨੇ ਨੂੰਹ ਸੱਸ ਮੱਥੇ ਨਹੀਂ ਲੱਗਦੀਆਂ। ਅਸਲ ਮਹੀਨਾ ਅਗਸਤ ਦਾ ਸੀ। ਬਸ ਉਹ ਪੰਦਰਾਂ ਦਿਨ ਵੀ ਬੜੇ ਔਖੇ ਲੱਗੇ। ਕੱਪੜੇ ਨਾਲ ਨੱਕ ਕੱਪੜੇ 'ਚ ਲੁਕਾ ਕੇ ਰੋਟੀ ਬਣਾਉਣੀ, ਵਿੱਚ ਉਲਟੀਆਂ ਕਰੀ ਜਾਣੀਆਂ। ਮਾਂ ਦੇ ਘਰ ਮੰਜੇ ਤੇ ਸਭ ਕੁਝ ਮਿਲਦਾ ਸੀ। ਦੇਖੋ, ਔਲਾਦ ਕਿੰਨਾਂ ਦੀ ਤੇ ਸੇਵਾ ਮੇਰੀ ਮਾਂ ਕਰ ਰਹੀ ਹੈ। ਸਮਾਂ ਲੱਗਦਾ ਲੰਘਦਾ ਗਿਆ ਤੇ ਮੇਰੇ ਬੱਚੇ ਨੇ ਜਨਮ ਲਿਆ। ਬੜੀ ਖੁਸ਼ੀ ਹੋਈ ਸਾਰਿਆਂ ਨੂੰ। ਮੇਰੇ ਸੱਸ ਸਹੁਰਾ ਵੀ ਮੇਰੀ ਮੰਮੀ ਨਾਲ ਹਸਪਤਾਲ 'ਚ ਗਏ। ਵਿੱਚ ਹੀ ਸਾਡਾ ਚਾਰਾਂ ਦਾ ਖਾਣਾ ਮੇਰੀ ਭੈਣ ਬਣਾ ਕੇ ਹਸਪਤਾਲ ਭੇਜ ਰਹੀ ਸੀ। ਮੈਂ ਸੋਚਦੀ ਹਾਂ ਕਿ ਸਾਡੀ ਆਖਰੀ ਪੀੜ੍ਹੀ ਆ ਜੋ ਕਿ ਆਪਣੇ ਸੱਸਾਂ ਸਹੁਰਿਆਂ ਦਾ ਖਿਆਲ ਰੱਖ ਰਹੀ ਹੈ, ਤਾਂ ਆਪਣੇ ਬੱਚਿਆਂ ਦਾ ਵੀ ਹੈ। ਇਹ ਕਹਾਣੀ ਅਜੇ ਅਧੂਰੀ ਹੈ, ਬਾਕੀ ਭਾਗ ਕੱਲ੍ਹ ਨੂੰ ਸੁਣਾਂਗੇ ਜੀ। ਸੁਣਨ ਲਈ ਧੰਨਵਾਦ।